ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫਿਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਜੋ ਬੁਝਾਰਤ ਪੁੱਛੀ ਸੀ, ਉਹ ਕਿਹੜੀ ਜੀਵਿਤ ਚੀਜ਼ ਹੈ ਜਿਸ ਨੂੰ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈ ਅਤੇ ਖਾਣ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਸੀ ਸਾਡੇ ਹੱਥ, ਜਿਸ ਨੂੰ ਅਸੀਂ ਖਾਣ ਤੋਂ ਪਹਿਲਾਂ ਅਤੇ ਖਾਣ ਤੋਂ ਬਾਅਦ ਦੋਨੋਂ ਵਾਰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ। ਚਲੋ ਵਧਦੇ ਹਾਂ ਪਹਿਲੀ ਬੁਝਾਰਤ ਵੱਲ। ਉਹ ਕਿਹੜੀ ਚੀਜ਼ ਹੈ ਜਿਸ ਦੇ ਬਿਨਾਂ ਤੁਸੀਂ ਕਿਸੇ ਨੂੰ ਪਹਿਚਾਣ ਨਹੀਂ ਸਕਦੇ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜਿਸ ਦੇ ਬਿਨਾਂ ਤੁਸੀਂ ਕਿਸੇ ਨੂੰ ਪਹਿਚਾਣ ਨਹੀਂ ਸਕਦੇ? ਲਗਾਓ ਦਿਮਾਗ ਦੋਸਤੋ, ਦੱਸੋ ਦੱਸੋ ਇਸ ਦਾ ਜਵਾਬ ਕੀ ਹੈ ਦੋਸਤੋ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਨਾਮ। ਨਾਮ ਦੇ ਬਿਨਾਂ ਅਸੀਂ ਕਿਸੇ ਨੂੰ ਪਹਿਚਾਣ ਨਹੀਂ ਸਕਦੇ। ਅਗਲੀ ਬੁਝਾਰਤ, ਉਸ ਦੇਸ਼ ਦਾ ਨਾਮ ਦੱਸੋ ਜਿਹਨੇ ਸਭ ਤੋਂ ਪਹਿਲਾਂ ਕਾਗਜ਼ੀ ਨੋਟ ਬਣਾਇਆ ਸੀ। ਇੱਕ ਵਾਰੀ ਫਿਰ ਸੁਣੋ ਦੋਸਤੋ, ਉਸ ਦੇਸ਼ ਦਾ ਨਾਮ ਦੱਸੋ ਜਿਸ ਨੇ ਸਭ ਤੋਂ ਪਹਿਲਾਂ ਕਾਗਜ਼ੀ ਨੋਟ ਬਣਾਇਆ ਸੀ। ਦੱਸੋ ਦੱਸੋ ਦੋਸਤੋ ਆਪਣੀ ਜੀਕੇ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਚੀਨ, ਚਾਈਨਾ। ਅਗਲੀ ਬੁਝਾਰਤ, ਜ਼ਮੀਨ ਤੇ ਰਹਿਣ ਵਾਲੇ ਸਭ ਤੋਂ ਲੰਬੇ ਜਾਨਵਰ ਦਾ ਨਾਮ ਦੱਸੋ। ਇੱਕ ਵਾਰੀ ਫਿਰ ਸੁਣੋ ਦੋਸਤੋ, ਜ਼ਮੀਨ ਤੇ ਰਹਿਣ ਵਾਲੇ ਸਭ ਤੋਂ ਲੰਬੇ ਜਾਨਵਰ ਦਾ ਨਾਮ ਕੀ ਹੈ? ਲਗਾਓ ਲਗਾਓ ਦਿਮਾਗ ਦੋਸਤੋ, ਦੱਸੋ ਦੱਸੋ ਆਪਣੀ ਜੀਕੇ ਦਾ ਨਮੂਨਾ, ਕਿੰਨੀ ਕੁ ਜਨਰਲ ਨੌਲੇਜ ਹੈ ਤੁਹਾਨੂੰ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਜਿਰਾਫ। ਅਗਲੀ ਬੁਝਾਰਤ, ਪੌਦਾ ਉਹ ਖਾਸ, ਹੱਥ ਲਾਉਣ ਤੇ ਹੋ ਜਾਵੇ ਉਦਾਸ। ਇੱਕ ਵਾਰੀ ਫਿਰ ਸੁਣੋ ਦੋਸਤੋ, ਪੌਦਾ ਉਹ ਖਾਸ, ਹੱਥ ਲਾਉਣ ਤੇ ਹੋ ਜਾਵੇ ਉਦਾਸ। ਤਕਰੀਬਨ ਸਾਰੇ ਹੀ ਦੋਸਤਾਂ ਨੇ ਇਸ ਨੂੰ ਪਰਖਿਆ ਹੋਣਾ ਹੈ। ਦੱਸੋ ਦੱਸੋ ਦੋਸਤੋ, ਉਹ ਕਿਹੜਾ ਪੌਦਾ ਹੈ? ਦੱਸੋ ਦੱਸੋ ਦੋਸਤੋ। ਇਸ ਦਾ ਸਹੀ ਜਵਾਬ ਹੈ ਜੀ ਲਾਜਵੰਤੀ ਦਾ ਪੌਦਾ, ਇਸ ਨੂੰ ਛੂਈ ਮੂਈ ਵੀ ਕਹਿੰਦੇ ਹਨ। ਅਗਲੀ ਬੁਝਾਰਤ, ਆਪ ਕਾਲੀ ਪੁੱਤਰ ਬੱਗੇ, ਪਿਓ ਦੀ ਆਉਂਦਿਆਂ ਬੁੱਕਲ ਵਿੱਚ ਲੁਕੇ। ਇੱਕ ਵਾਰੀ ਫਿਰ ਸੁਣੋ ਦੋਸਤੋ, ਆਪ ਕਾਲੀ ਪੁੱਤਰ ਬੱਗੇ, ਪਿਓ ਦੇ ਆਉਂਦਿਆਂ ਬੁੱਕਲ ਵਿੱਚ ਲੁਕੇ। ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਕੀ ਹੈ ਜੀ? ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਹੈ ਜੀ ਤਾਰੇ। ਅਗਲੀ ਬੁਝਾਰਤ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਕੱਟਦੇ ਹਾਂ, ਪੀਸਦੇ ਹਾਂ ਅਤੇ ਵੰਡਦੇ ਵੀ ਹਾਂ, ਪਰ ਅਸੀਂ ਉਸ ਨੂੰ ਖਾਂਦੇ ਨਹੀਂ। ਇੱਕ ਵਾਰੀ ਫਿਰ ਸੁਣੋ ਦੋਸਤੋ, ਕੱਟਦੇ ਹਾਂ, ਪੀਸਦੇ ਹਾਂ ਅਤੇ ਵੰਡਦੇ ਵੀ ਹਾਂ, ਪਰ ਅਸੀਂ ਉਸ ਨੂੰ ਖਾਂਦੇ ਨਹੀਂ।
ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਕੀ ਹੈ ਜੀ? ਬੁੱਝੋ ਬੁਝਾਰਤ, ਦੱਸੋ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਤਾਸ਼ ਦੇ ਪੱਤੇ। ਅਗਲੀ ਬੁਝਾਰਤ, ਲੋਹੇ ਦੀ ਭੰਬੀਰੀ, ਪੀਵੇ ਹੀ ਤੇਲ, ਦੌੜੇ ਹੀ ਜਦੋਂ ਮਾਤ ਕਰੇ ਰੇਲ। ਇੱਕ ਵਾਰੀ ਫਿਰ ਸੁਣੋ ਦੋਸਤੋ, ਲੋਹੇ ਦੀ ਭੰਬੀਰੀ, ਪੀਵੇ ਹੀ ਤੇਲ, ਦੌੜੇ ਹੀ ਜਦੋਂ ਮਾਤ ਕਰੇ ਰੇਲ। ਦੱਸੋ ਦੱਸੋ ਦੋਸਤੋ, ਇਹ ਕਿਹੜੀ ਵਸਤੂ ਹੈ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਮੋਟਰ ਕਾਰ, ਗੱਡੀ। ਅਗਲੀ ਬੁਝਾਰਤ, ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਆਰੀਆਂ, ਜਿਉਂ-ਜਿਉਂ ਉਹਦੇ ਕੰਨ ਮਰੋੜਾਂ, ਗੱਲਾਂ ਕਰੇ ਕਰਾਰੀਆਂ। ਇੱਕ ਵਾਰੀ ਫਿਰ ਸੁਣੋ ਦੋਸਤੋ, ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਆਰੀਆਂ, ਜਿਉਂ-ਜਿਉਂ ਉਹਦੇ ਕੰਨ ਮਰੋੜਾਂ, ਗੱਲਾਂ ਕਰੇ ਕਰਾਰੀਆਂ। ਦੋਸਤੋ, ਇਸ ਬੁਝਾਰਤ ਦਾ ਜਵਾਬ ਦੱਸੋ ਕੀ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਰੇਡੀਓ, ਜੋ ਅੱਜ ਕੱਲ੍ਹ ਤਾਂ ਲੁਪਤ ਹੀ ਹੋ ਗਿਆ ਹੈ। ਅਗਲੀ ਬੁਝਾਰਤ, ਜੇਕਰ ਕਿਸੇ ਨੇ ਇੱਕ ਤਰਬੂਜ, ਦੋ ਸੰਤਰੇ, ਤਿੰਨ ਸੇਬ, ਦੋ ਤਰਬੂਜ ਅਤੇ ਪੰਜ ਕੀਵੀ ਖਰੀਦੇ ਹਨ, ਤਾਂ ਉਸ ਕੋਲ ਕੁੱਲ ਕਿੰਨੇ ਤਰਬੂਜ ਹਨ? ਇੱਕ ਵਾਰੀ ਫਿਰ ਸੁਣੋ ਦੋਸਤੋ, ਜੇਕਰ ਕਿਸੇ ਨੇ ਇੱਕ ਤਰਬੂਜ, ਦੋ ਸੰਤਰੇ, ਤਿੰਨ ਸੇਬ, ਦੋ ਤਰਬੂਜ ਅਤੇ ਪੰਜ ਕੀਵੀ ਖਰੀਦੇ ਹਨ, ਤਾਂ ਉਸ ਕੋਲ ਕੁੱਲ ਕਿੰਨੇ ਤਰਬੂਜ ਹਨ? ਦੱਸੋ ਦੱਸੋ ਦੋਸਤੋ, ਬਹੁਤ ਹੀ ਆਸਾਨ ਜਵਾਬ ਹੈ। ਇਸ ਦਾ ਜਵਾਬ ਹੈ ਜੀ ਤਿੰਨ ਤਰਬੂਜ, 2 + 3। ਅਗਲੀ ਬੁਝਾਰਤ, 6 ਨੂੰ ਕਿੰਨੀ ਵਾਰੀ ਜੋੜੀਏ ਕਿ 66 ਆ ਜਾਵੇ? ਇੱਕ ਵਾਰੀ ਫਿਰ ਸੁਣੋ ਦੋਸਤੋ, 6 ਨੂੰ ਕਿੰਨੀ ਵਾਰ ਜੋੜੀਏ ਕਿ ਉਸ ਦਾ ਜਵਾਬ 66 ਆ ਜਾਵੇ? ਬਹੁਤ ਹੀ ਆਸਾਨ ਜਵਾਬ ਹੈ। ਦੱਸੋ ਦੱਸੋ ਦੋਸਤੋ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ 11 ਵਾਰੀ, 11 ਛਿੱਕੇ 66। ਅਗਲੀ ਬੁਝਾਰਤ, ਜੇਕਰ ਤੁਸੀਂ ਇੱਕ ਹਨੇਰੇ ਕਮਰੇ ਵਿੱਚ ਇੱਕ ਮੋਮਬੱਤੀ, ਇੱਕ ਲਾਲਟੈਨ ਅਤੇ ਇੱਕ ਦੀਵੇ ਦੇ ਨਾਲ ਹੋ, ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਜਲਾਓਗੇ? ਇੱਕ ਵਾਰੀ ਫਿਰ ਸੁਣੋ ਦੋਸਤੋ, ਜੇਕਰ ਤੁਸੀਂ ਇੱਕ ਹਨੇਰੇ ਕਮਰੇ ਵਿੱਚ ਇੱਕ ਮੋਮਬੱਤੀ, ਇੱਕ ਲਾਲਟੈਨ ਅਤੇ ਇੱਕ ਦੀਵੇ ਦੇ ਨਾਲ ਹੋ, ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਜਲਾਓਗੇ? ਦੋਸਤੋ, ਇਸ ਦਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਧੰਨਵਾਦ।